ਮਾਝੇ ਵਾਲਾ ਭਾਊ ਕਰਵਾਊ ਬੱਲੇ ਬੱਲੇ। ਥੋੜੀ ਚੋਟ, ਪਿਆਰ ਨਾਲ ਪਿਆਰ ਨਾਲ ਖੇਡ ਮੈਦਾਨ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਟੀਮ ਦੇ ਲਈ ਜੋੜਦਾ ਆਇਆ ਗੋਬਿੰਦਪੁਰੀਆ ਮਾਲਾ, ਪਰ ਦੂਜੇ ਬੰਨੇ ਮਾਝੇ ਵਾਲਾ ਭਾਊ ਕਰਵਾਊ ਬੱਲੇ ਬੱਲੇ। ਥੋੜੀ ਚੋਟ, ਪਿਆਰ ਨਾਲ ਪਿਆਰ ਨਾਲ ਖੇਡ ਮੈਦਾਨ ਦੇ ਵਿੱਚ ਸਤੀਸ਼ ਦੇਖ ਲਓ, ਥੋੜੀ ਚੋਟ ਹੈ ਖੇਡ ਮੈਦਾਨ ਦੇ ਵਿੱਚ। ਮੈਚ ਚੋਟੀ ਦਾ, ਟੱਕਰ ਸਿਰੇ ਦੀ। ਬਾਜੀ।
ਪਾਣੀ ਤੇ ਮੂਵ ਸਪਰੇ ਲਾਇਓ ਜੀ। ਮੂਵ ਸਪਰੇ ਤੇ ਪਾਣੀ। ਪ੍ਰਮਾਤਮਾ ਮਿਹਰ ਕਰੇ, ਸਾਡੀਆਂ ਦੁਆਵਾਂ ਹੈ।
ਮੈਂ ਨਾਲ ਹੀ ਬੇਨਤੀ ਕਰਦਾ, ਸਾਡੇ ਡਾਕਟਰਾਂ ਦੀ ਟੀਮ ਭਾਦਸੋਂ ਹਸਪਤਾਲ ਤੋਂ ਪਹੁੰਚੀ ਹੋਈ ਹੈ। ਕਿਰਪਾ ਕਰਕੇ ਡਾਕਟਰ ਸਾਹਿਬ ਨੂੰ ਬੇਨਤੀ ਹੈ, ਆਪਣੀ ਟੀਮ ਲੈ ਕੇ ਖਿਡਾਰੀਆਂ ਦੇ ਨੇੜੇ ਚਲੇ ਜਾਣ ਜੀ। ਓਕੇ ਓਕੇ, ਜਾਓ ਜੀ ਜਾਓ। ਪਰਮਾਤਮਾ ਸੁੱਖ ਰੱਖੇ, ਕਿਸੇ ਖਿਡਾਰੀ ਦੇ ਕੋਈ ਸੱਟ ਨਾ ਵੱਜੇ।